ਗੁਰਨਾਣਕ ਦੇ ਪਹਿਲੇ ਵੱਡੇ ਸਹਬਜ਼ਾਦੇ ਬਾਬਾ ਸ੍ਰੀਚੰਦ ਇੱਕ ਜਨਮ ਤੋਂ ਉਦਾਸ ਸਨ ਥੋੜੀ ਜੀਆਂ ਸੁਰਤ ਸੰਭਾਲੀ ਚਾਰ ਪੰਜ ਵਰਿਆਂ ਦੇ ਹੋਏ ਕਈ ਵਾਰ ਅਚਾਨਕ ਘਰੋਂ ਗਾਇਬ ਹੋ ਜਾਂਦੇ ਸਨ ਮਾਤਾ ਜੀ ਲੱਭਦੀਆਂ ਸਨ ਸੜੀ ਜਗਤ ਮਾਤਾ ਸੁਲਖਣੀ ਜੀ ਲੱਭਦੀ ਸੀ ਕੋਲੋਸੀਆਂ ਦੇ ਘਰਾਂ ਛੇ ਦੇਦਰ ਕਿਧਰੇ ਬੱਚਿਆਂ ਨਾਲ ਹੋਵੇ ਸ਼ਾਇਦ ਉੱਬਰ ਕਿਧਰੇ ਖੇਡਦਾ ਪਿਆ ਹੋਵੇ ਗੱਲੀ ਗੱਲੀ ਲੱਭਦੀਆਂ ਸਨ ਤੇ ਪਤਾ ਲੱਗਦਾ ਕਿੱਥੇ ਸੀ ਪਿੰਡ ਤੋਂ ਬਾਹਰ ਕਿਸੇ ਰੁੱਖ ਥੱਲੇ ਬੈਠਾ ਉਦਾਸ ਜਨਮ ਤੋਂ ਬਚਪਨ ਤੋਂ ਡਾਟ ਦੀ ਸੀ ਮਾਂ ਐ ਥਾਂ ਬੈਠਣ ਦੀ ਤੇਰੀ ਉਮਰ ਹੈ ਛੋਟਾ ਜਿਹਾ ਤੂੰ ਬੱਚਾ ਹੈ ਤੇ ਕੁਝ ਵੀ ਖਤਰਾ ਹੋ ਸਕਦਾ ਹੈ ਪਿੰਡ ਤੋਂ ਬਾਹਰ ਆ ਜੰਨਾ ਰੁੱਖਾਂ ਥੱਲੇ ਬੈਠ ਜਾਣਾ ਉਦਾਸ عمر ਦੇ ਵੱਧਦੇ ਆ ਉਦਾਸੀ ਵੱਧੀ ਗਈ ਵੱਧੀ ਗਈ ਸੁੰਦਰ ਕਪੜੇ ਮਾਂ ਸਿਵਾਂਦੀ ਹੈ ਨਹੀਂ ਪਹਨਦੇ ਸੁੰਦਰ ਭੋਜਨ ਸਵਾਦਿਸ਼ਟ ਭੋਜਨ ਮਾਤਾ ਤਿਆਰ ਕਰਦੀ ਹੈ ਨਹੀਂ ਖਾਂਦੇ ਰੰਸਨ ਸਾਦਾ ਵੱਡੇ ਹੁੰਦੇ ਆ ਤੇ ਬਿਲਕੁਲ ਰੁੱਖਾਂ ਤਲੇ ਹੀ ਜੀਵਨ ਬਦਲਿਤ ਕਰਨਾ ਅਰੰਭ ਕੀਤਾ ਔਰ ਆਪ ਦੇ ਨਾਲ ਲਖਬ ਜੁੜ ਗਿਆ ਬਾਬਾ ਸ੍ਰੀ ਚੰਦ ਉਦਾਸੀ ਬਾਬਾ ਸ੍ਰੀ ਚੰਦ ਉਦਾਸੀ ਨਿਰਾਸ਼ ਤੇ ਉਦਾਸ ਮਨੁੱਖ ਜਿੰਨੇ ਵੀ ਸਨ ਉਹ ਬਾਬਾ ਸ੍ਰੀ ਚੰਦ ਦੇ ਆਲੇ ਦੋਲੇ ਇਕੱਠੇ ਹੋ ਗਏ ਇਸ ਤਰ੍ਹਾਂ ਇੱਕ ਪੰਥ ਬਣਿਆ ਸਿੱਖ ਧਰਮ ਦੇ ਗੁਰੂ ਨਾਨਕ ਪੰਥ ਦੇ ਇਹ ਪਹਿਲੇ ਮਿਸ਼ਨਰੀ ਨੇ ਜਿਨ੍ਹਾਂ ਨੇ afghanistan ਤੱਕ ਸਿੱਖੀ ਫੈਲਾਈ tibet ਤੱਕ ਫੈਲਾਈ ਰਾਮੇਸ਼ ਨੂੰ ਦੇਚ ਗੁਰਦੁਆਰਾ ਇਹਨਾਂ ਨੇ ਬਣਾਇਆ ਜਗਨਨਾਥ ਪੁਰੀ ਵਿੱਚ ਗੁਰਦੁਆਰਾ ਇਹਨਾਂ ਦਾ ਹੀ ਚੱਲਦਾ ਹੈ ਅੱਜ ਵੀ ਚੱਲਦਾ ਹੈ 88 ਤੀਰਥਾਂ 'ਤੇ ਗੁਰੂ ਨਾਨਕ ਦੇ ਨਾਮ ਦਾ ਝੰਡਾ ਇਹਨਾਂ ਨੇ ਝੁਲਾਇਆ ਨੇਪਾਲ ਦੇ ਚੀ ਡੇਰੇ ਜਿਹੜੇ ਨੇ ਉਦਾਸੀਆਂ ਦੇ ਨੇ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਕਰਕੇ ਬੈਠੇ ਨੇ ਅੱਜ ਵੀ ਨੇਪਾਲ ਦੇ ਜੋ ਚੋਟੀ ਦਾ ਮੰਦਿਰ ਹੈ ਉੱਥੇ ਨੇਪਾਲ ਦੇ ਸਨਾਤਨ ਮੱਧ ਯਾਤਰਾ ਲਈ ਹਿੰਦੁਸਤਾਨ ਤੋਂ ਬੜੀ ਦੁਨੀਆ ਉੱਥੇ ਜਾਂਦੀ ਹੈ ਪਸ਼ਪਤੀਨਾਥ ਸ਼ਿਵਜੀ ਦਾ ਮੰਦਿਰ ਉਹਦੇ ਕੋਲੇ ਗੁਰੂ ਨਾਨਕ ਦੇਵ ਜੀ ਦਾ ਮੱਠ ਹੈ ਉਦਾਸੀ ਚਲਾ ਰਹੇ ਨੇ ਇਹ ਇੱਕ ਸਿੱਧਾ ਨਿਕਾ ਜਿਆ ਉਦਾਹਰਣ ਦਿੱਤਾ ਹੈ ਮਿਸ਼ਨਰੀ ਸੰਨ